ਇਹ ਨੋਟ ਕਰਿਓ, 1 ਮਿੰਟ ਦਾ ਸਮਾਂ, ਜੇ ਸੰਜੇ ਨਹੀਂ ਪੁੱਜਦਾ ਤਾਂ 5000 ਰੁਪਏ ਦਾ ਘੱਟ ਮਿਲਣਾ।
ਜਲਦੀ ਆਓ, ਭੱਜ ਗਏ ਬਾਈ ਸੰਜੇ ਦਿੱਲੀ ਪਹਿਲਵਾਨ, ਜਲਦੀ ਆਓ ਅਖਾੜੇ ਦੇ ਵਿੱਚ, ਕਿਉਂਕਿ ਸਾਡੀ ਸਾਰੀ ਪ੍ਰਬੰਧਕ ਕਮੇਟੀ ਅਖਾੜਾ ਪਾਤਸ਼ਾਹ ਦੇ ਵਿੱਚ ਪੁੱਜ ਚੁੱਕੀ ਹੈ। ਤੇ ਸੰਜੇ ਦਿੱਲੀ ਪਹਿਲਵਾਨ ਨੂੰ ਬੇਨਤੀ, 1 ਮਿੰਟ ਦੇ ਵਿੱਚ ਅਖਾੜੇ ਦੇ ਵਿੱਚ ਆਓ ਯਾਰ। ਅਸੀਂ ਤੁਹਾਨੂੰ 10-15 ਮਿੰਟ ਦਾ ਤਿਆਰੀ ਦਾ ਸਮਾਂ ਦਿੱਤਾ ਮੇਰੇ ਵੀਰ। ਹੁਣ ਸਾਡੇ ਕੋਲ ਹੋਰ ਵੀ ਕਾਫੀ ਕੁਸ਼ਤੀਆਂ ਸੀ ਸੋਨੇ ਦੀਆਂ ਮੁੰਦੀਆਂ ਤੇ ਆ ਵੀ ਸੰਜੇ, ਸੰਜੇ ਭੱਜ ਗਿਆ ਅਖਾੜੇ ਦੇ ਵਿੱਚ ਬਈ।
ਆਓ ਜੀ, ਸੰਜੇ ਦਿੱਲੀ ਸੇ ਇੱਕ ਯਾਦਗਾਰ ਫੋਟੋ।
ਔਰ ਬੇਨਤੀ ਹੈ ਪਾਣੀ ਵਾਲੇ ਵੀਰ, ਜਿਹੜਾ ਪਾਣੀ ਜ਼ਰੂਰ ਅਖਾੜੇ ਦੇ ਵਿੱਚ ਪੁੱਜਦਾ ਕਰ ਦਿਓ। ਲਓ ਸਾਹਮਣੇ ਹਰਿਆਣਾ ਕੇਸਰੀ ਪਹਿਲਵਾਨ, ਦਿੱਲੀ ਕੇਸਰੀ ਪਹਿਲਵਾਨ ਸੰਜੇ ਪਹਿਲਵਾਨ ਦਿੱਲੀ ਵਾਲਾ ਜਿਹੜਾ ਪੁੱਜ ਗਿਆ। ਇੱਕ ਯਾਦਗਾਰ ਤਸਵੀਰ ਹੈ, ਸਾਡੇ ਸਰਪੰਚ ਸਾਹਿਬ, ਉਹਨਾਂ ਦਾ ਪਰਿਵਾਰ ਜਿਨ੍ਹਾਂ ਦੇ ਵੱਲੋਂ ਇਹ ਪਟਕਾ ਦਿੱਤਾ ਜਾਣਾ ਹੈ। ਪਰ ਦਰਸ਼ਕ ਵੀਰਾਂ ਦੀ ਜਾਣਕਾਰੀ ਦੇ ਲਈ ਨੋਟ ਕਰਿਓ, ਸਵਾ ਘੰਟੇ ਦਾ ਰਸਤਾ ਜਿੱਥੇ ਭਲਵਾਨ ਜੀ ਨੇ ਪੁੱਜਣਾ, ਜੱਸੇ ਭਲਵਾਨ ਨੇ, ਇਸ ਕਰਕੇ ਪਹਿਲਾਂ ਇਹ ਕੁਸ਼ਤੀ ਕਰਵਾ ਦਿੱਤੀ ਹੈ। ਇਹ ਨੋਟ ਕਰਿਓ, ਕਿਉਂਕਿ ਨਗਰ ਦੀ ਡਿਮਾਂਡ ਸੀਗੀ ਵੀ ਜੱਸਾ ਭਲਵਾਨ ਸੱਦਣਾ ਹੈ, ਇਸ ਕਰਕੇ ਆਪਾਂ ਸੱਦਿਆ ਵੀ ਆ ਜ਼ਰੂਰ ਆ ਔਰ ਕੁਸ਼ਤੀ ਜਿਹੜੀ ਪਹਿਲਾਂ ਗੱਲ ਉਸ ਦੀ ਸਮੇਂ ਨਾਲ ਕਰਵਾ ਦਿਆਂਗੇ। ਬਹੁਤ ਬਹੁਤ ਧੰਨਵਾਦ ਹੈ।
ਲਓ ਜੀ, ਉਧਰ ਸੰਜੇ ਦਿੱਲੀ ਪਹਿਲਵਾਨ ਵੀ ਪੁੱਜ ਗਿਆ। ਆ ਵੀ ਸੰਜੇ, ਜਲਦੀ ਮੇਰੇ ਵੀਰ ਫੋਟੋ ਕਰਾਈ ਹੈ। ਦੇਖੋ ਅੱਜ ਵੱਖ-ਵੱਖ ਚੈਨਲਾਂ ਤੋਂ ਕਿੱਦਾਂ ਕੈਮਰੇ ਫੋਕਸ ਹੈ ਤੁਹਾਡੀ ਕੁਸ਼ਤੀ ਦੇ ਉੱਤੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬੀ ਲਾਈਵ ਵਾਲਿਆਂ ਦਾ, ਨਾਲੇ ਵੀਰੂ ਸਟੂਡੀਓ ਲਾਈਵ ਬਲਾਚੌਰ ਵਾਲਿਆਂ ਦਾ, ਨਾਲ ਹੀ ਇੰਦਰ ਟੀਵੀ ਹੈ ਵਾਲੇ ਮੇਰੇ ਵੀਰ। ਅੱਜ ਦੇਖੋ ਕਿੰਨੇ ਚੈਨਲ ਹੈ। ਖੰਡੂਪੁਰ ਦਾ ਛਿੰਝ ਮੇਲਾ England, Canada, America, Australia, Germany, Norway, Italy, New Zealand, Dubai, Muscat 'ਚ ਸਾਰੇ ਪੰਜਾਬੀ ਵੀਰ ਅੱਜ ਖੰਡੂਪੁਰ ਦਾ ਲਾਈਵ ਛਿੰਝ ਮੇਲਾ ਜਿਹੜਾ ਤੱਕ ਰਹੇ ਹੈ। ਇਹ ਹੱਥ ਜੋੜੀ ਜਿਹੜੀ ਕਰਾਈ ਜਾ ਰਹੀ ਹੈ, ਸਾਰੀ ਸੰਗਤ ਨੂੰ ਬੇਨਤੀ ਹੈ, ਇੱਕ ਵਾਰੀ ਗੁੱਗਾ ਯਾਰ ਪੀਰ ਦੇ ਨਾਂ ਤੇ ਖਿੱਚ ਕੇ ਤਾੜੀਆਂ ਮਾਰ ਦਿਓ।
ਹਲੋ, ਉਹ ਮਾਰ ਦੀਏ ਤਾੜੀਆਂ ਖਿੱਚ ਕੇ ਸਾਰੇ ਜਣੇ। ਸੋ ਇੱਕ ਯਾਦਗਾਰ ਫੋਟੋ ਹੋਈ ਹੈ ਸਰਦਾਰ ਸੁਰਜੀਤ ਸਿੰਘ ਜੀ ਫੋਟੋ, ਸੁਰਜੀਤ ਸਿੰਘ ਜੀ ਸਰਪੰਚ ਸਾਹਿਬ।
ਔਰ ਨਾਲ ਹੀ ਇਹ ਨੋਟ ਕਰਿਓ ਪਹਿਲਵਾਨਾ, ਜਿਹੜੀਆਂ ਅਗਲੀਆਂ ਕੁਸ਼ਤੀਆਂ ਆਉਣਗੀਆਂ, ਅਮਿਤ ਪਹਿਲਵਾਨ ਜਲੰਧਰ ਤੇ ਰਫੀ ਪਹਿਲਵਾਨ ਬਲਾਚੌਰ, ਜੀਸ਼ਾ ਡੂਮਸੜੀ ਤੇ ਰਾਜਾ ਪਹਿਲਵਾਨ ਡੇਰਾ ਬਾਬਾ ਨਾਨਕ ਲੰਗੋਟੇ ਪਾ ਕੇ ਰੱਖਣਗੇ। ਪਰ ਹੁਣ ਜਿਹੜੀ ਕੱਲੀ ਕੁਸ਼ਤੀ ਕਰਾਉਣੀ ਆ, ਛਡਵਾ ਦਿਓ ਭਾਜੀ, ਸਮਾਂ ਦੇ ਜੇ। ਸਿਰਫ Jassa Patti ਤੇ ਸੰਜੇ ਪਹਿਲਵਾਨ ਦਿੱਲੀ, ਇਹਨਾਂ ਦਰਮਿਆਨ ਕੁਸ਼ਤੀ ਜਿਹੜੀ ਹੋਣੀ ਹੈ। ਢੋਲੀ ਵੀਰੇ, ਢੋਲੀ ਜੀ ਮਾੜੇ 5 2-4 ਮਿੰਟ।
ਉਹ ਰੈਫਰੀਆਂ ਨੂੰ ਥੋੜਾ ਪਾਣੀ ਜ਼ਰੂਰ ਪਿਲਾ ਦਿਓ, ਪਾਣੀ ਦੀ ਸੇਵਾ ਜਿਹੜੇ ਵੀਰ ਕਰ ਰਹੇ ਆ, ਰੈਫਰੀਆਂ ਨੂੰ ਪਾਣੀ ਪਿਲਾ ਦਿਓ, ਬੜੀ ਮਿਹਰਬਾਨੀ ਹੈ ਜੀ, ਬੜੀ ਮਿਹਰਬਾਨੀ। ਰੈਫਰੀਆਂ ਨੂੰ ਪਾਣੀ ਜ਼ਰੂਰ ਪੁੱਜਦਾ ਕਰ ਦਿਓ। ਸਲਾਓ, ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ। ਸੋ ਇੱਕ ਪਾਸੇ Jassa Patti, ਦੂਜੇ ਪਾਸੇ ਸੰਜੇ ਦਿੱਲੀ।
ਰੈਫਰੀ ਸਾਹਿਬ, ਅਗਲੀ ਕੁਸ਼ਤੀ ਦੇ ਇੱਕ ਅੱਧਾ ਮਿੰਟ ਦਾ ਸਮਾਂ ਲਾ ਦਿਓ ਜੀ ਬਾਅਦ। ਇਹ ਕੱਲੀ ਕੁਸ਼ਤੀ ਕਰਾਈ ਜਾਣੀ ਹੈ, ਪਰਲੀ ਕੁਸ਼ਤੀ ਜਿਹੜੀ ਹੈ ਸਮਾਪਤ ਹੋ।
ਉਹ ਰੋਕ ਲਓ ਜੀ, ਪਰਲੀ ਕੁਸ਼ਤੀ ਰੋਕ ਦਿਓ।
ਆ ਵੀ ਸੰਜੇ ਦਿੱਲੀ, ਆ ਭੱਜ ਕੇ ਅਖਾੜੇ 'ਚ।
ਹੈਲੋ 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 ਹੈਲੋ,
ਬਾਈ ਪਹਿਲਾਂ ਇੱਕ ਜ਼ੋਰਦਾਰ ਤਾੜੀ ਮਾਰ ਦਿਓ ਜਿਹੜੇ ਪਰਿਵਾਰ ਨੇ ਇਨਾਮ ਦੇਣਾ ਇਸ ਪਟਕੇ ਦਾ। ਲਾਓ ਖਿੱਚ ਕੇ ਤਾੜੀਆਂ ਉਸ ਪਰਿਵਾਰ ਦੇ ਲਈ।
ਹਾਂ, ਸਾਬਕਾ ਸਰਦਾਰ ਅਮਰੀਕ ਸਿੰਘ ਜੀ ਖੰਡੂਪੁਰ, ਜਿਨ੍ਹਾਂ ਦੇ ਬੇਟੇ ਆਸਟ੍ਰੇਲੀਆ ਤੇ ਇਟਲੀ ਦੇ ਵਿੱਚ ਸੈਟਲ ਹੈ, ਇਸ ਪਰਿਵਾਰ ਵੱਲੋਂ 2,11,000 ਰੁਪਇਆ ਸਾਡੀ ਦੰਗਲ ਕਮੇਟੀ ਨੂੰ ਵੱਡਾ ਮਾਣ ਆਇਆ। ਉਸ ਮਾਇਆ ਦੇ ਵਿੱਚੋਂ ਹੀ ਇਹ ਕੁਸ਼ਤੀ ਕਬੱਡੀ ਕਰਾਈ ਜਾ ਰਹੀ ਹੈ। ਇੱਕ ਪਾਸੇ ਆਹ ਕਹਿੰਦੇ ਮਾਝੇ ਦੀ ਧਰਤੀ ਦਾ ਮਝੈਲ ਹੈ, ਕਹਿੰਦੇ ਛਿੰਦੇ ਪੱਟੀ ਪਹਿਲਵਾਨ ਦਾ ਬੇਟਾ, ਮਾਤਾ ਪਰਮਿੰਦਰ ਕੌਰ ਦੇ ਦਿਲ ਦਾ ਟੁਕੜਾ ਤੇ ਪੜ੍ਹਾਈ ਦੇ ਵਿੱਚ ਵੀ ਗ੍ਰੈਜੂਏਸ਼ਨ ਹੈ। ਕਈ ਵਾਰੀ ਦਰਸ਼ਕ ਵੀਰ ਸੋਚਦੇ ਆ ਕਿ ਸ਼ਾਇਦ ਪਹਿਲਵਾਨ ਨਹੀਂ।
ਹਲੋ ਹਲੋ ਢੋਲੀ ਜੀ, ਢੋਲੀ ਜੀ।
ਹਾਂਜੀ।
ਲਓ ਢੋਲੀ ਵੀਰਾਂ ਨੂੰ ਬੇਨਤੀ ਹੈ, ਜੋ ਤੁਹਾਡਾ ਮਾਨ ਸਨਮਾਨ ਆ ਤੁਹਾਨੂੰ ਮਿਲਣਾ ਜ਼ਰੂਰ ਹੈ।
ਬੇਨਤੀ ਹੈ
ਪਲੀਜ਼ ਮਾਈਂਡ ਨਾ ਕਰੋ ਕਿਉਂਕਿ ਵੈਸੇ ਹੀ ਸ਼ੋਰ ਬਹੁਤ ਹੋ ਜਾਂਦਾ ਹੈ। ਦੋ ਤਿੰਨ ਮਾਈਕ ਲੱਗੇ ਹੋਏ ਆ, ਇਸ ਕਰਕੇ ਥੋੜਾ ਬੰਦ ਕਰਾਉਣਾ ਢੋਲੀਆਂ ਦਾ। ਬਹੁਤ ਬਹੁਤ ਧੰਨਵਾਦ ਹੈ। ਤਾਂ ਇੱਕ ਪਾਸੇ ਸਿੰਘ ਸਰਦਾਰ ਪਹਿਲਵਾਨ Jassa Patti ਹੈ ਔਰ ਦੂਸਰੇ ਪਾਸੇ ਸੰਜੇ ਪਹਿਲਵਾਨ ਦਿੱਲੀ।
ਹਾਂਜੀ।
ਪਰ ਰੁਪਈਆ 11,000 ਹੈ।
ਨੌਜਵਾਨ ਅੱਗੇ
ਸਰਦਾਰ ਸਰਜੀਤ ਸਿੰਘ
ਆਪਣੇ ਭਾਈ ਤਾਂ ਕਿ ਪਟਕਾ ਜਿਹੜਾ ਪੱਗ ਵਾ ਜਿਹੜੀ ਪਿੰਡ ਘੁਮਾਈ ਜਾਵੇ ਨਾਲ ਨਾਲ ਕੋਸ਼ਿਸ਼।
ਉਹਨਾਂ ਦੇ ਭਾਣਜੇ ਦੇ ਵੱਲੋਂ 11,000 ਰੁਪਇਆ ਜੇਕਰ ਜੱਸਾ ਪਹਿਲਵਾਨ ਪੱਟੀ ਜਿੱਤਦਾ, ਇਹ ਨੋਟ ਕਰਿਓ, 11,000 ਜਿਹੜਾ ਅਲੱਗ ਤੋਂ ਦਿੱਤਾ ਜਾਣਾ।
ਲਓ ਜੀ, 11,000 ਰੁਪਇਆ ਕਹਿਤਾ ਗਿਆ, ਕਹਿੰਦੇ ਅਲੱਗ ਤੋਂ। ਕਹਿੰਦਾ ਵਿਰਸੇ ਚੋਂ ਮਿਲੀ ਮੱਲੀ ਮੱਲਾਂ ਦੇ ਘਰਾਣੇ ਦਾ।
ਸਰਦਾਰ ਸੋਹਣ ਸਿੰਘ ਜੀ ਸਟੇਜ ਤੇ ਆਓ ਜੀ। ਸਰਦਾਰ ਸੋਹਣ ਸਿੰਘ ਜੀ ਉਹ ਸਟੇਜ ਤੇ ਪੁੱਜੋ। ਆ ਪਹਿਲੀ ਝੰਡੀ ਦੀ ਵੱਡੀ ਕੁਸ਼ਤੀ ਆ ਇਸ ਸਮੇਂ ਖਾੜਾ ਪਾਤਸ਼ਾਹ ਚ ਹੈ। ਇੱਕ ਪਾਸੇ ਮਾਝੇ ਦੀ ਧਰਤੀ ਦਾ ਮਝੈਲ Jassa Patti ਤੇ ਦੂਜੇ ਪਾਸੇ ਸੰਜੇ ਦਿੱਲੀ ਦੀ। ਕਹਿੰਦੇ ਇਹ ਵੀ ਹਿੰਦ ਕੇਸਰੀ ਪਹਿਲਵਾਨ ਹੈ, ਅੱਜ ਬੱਬਰ ਸ਼ੇਰਾਂ ਦੇ ਮੁਕਾਬਲੇ ਹੈ। ਬਹੁਤ ਹੀ ਵਧੀਆ ਕੁਸ਼ਤੀ ਤੇ 10,000 11,000 ਰੁਪਇਆ ਸੁੱਖਾ ਧਮਾਈ ਯੂਕੇ ਜੋ ਸਰਜੀਤ ਸਿੰਘ ਜੀ
ਤੇ 2100 ਦਿੱਤਾ ਜਾਣਾ ਆ, ਇਹਨਾਂ ਨੂੰ ਸਨਮਾਨ ਕੀਤਾ ਜਾ ਹੈ। ਜੱਸਾ ਬੀਰੋ ਆਈਆ ਸਾਈਕਲ ਤੇ 2100 ਰੁਪਈਆ।
ਵਾਹ ਜੀ ਵਾਹ, ਸਾਈਕਲ ਤੇ 2100 ਰੁਪਇਆ। ਸੋ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਸੋ ਇੱਕ ਪਾਸੇ Jassa Patti ਔਰ ਦੂਜੇ ਪਾਸੇ ਸੰਜੇ ਦਿੱਲੀ। ਕਹਿੰਦਾ ਸੂਰਜ ਵੀ ਅੱਗ ਵਰਸਾਵੇ, ਧੁੱਪਾਂ ਜੇਠ ਤੇ ਹਾੜ ਦੀਆਂ, ਤਪਦੀ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ। ਬਹੁਤ ਛੱਡਿਆ ਜਾ ਰੋਜ਼ ਰਜਾਈਆਂ ਦਾ, ਸੁੱਖੀ ਕਕਰਾਲੇ ਦੇ
ਹੋ ਗਈ ਕੁਸ਼ਤੀ ਜਿਹੜਾ ਜਿੱਤੂਗਾ ਸਰਜੀਤ ਸਿੰਘ ਯੂਕੇ ਵੱਲੋਂ 21,000 ਰੁਪਈਆ ਤੇ ਸਾਡੇ ਪਰਿਵਾਰ ਵੱਲੋਂ 11,000 ਰੁਪਏ ਹੋਰ ਦਿੱਤਾ ਜਾਊਗਾ।
ਵਾਹ ਬਈ ਵਾਹ।
ਲਓ ਜੀ, ਵੱਡਾ ਮਾਣ ਲੱਗ ਗਿਆ ਇਸ ਕੁਸ਼ਤੀ ਤੇ। ਅਸੀਂ ਸਾਬਕਾ ਸਰਪੰਚ ਸਰਦਾਰ ਅਮਰੀਕ ਸਿੰਘ ਜੀ ਖੰਡੂਪੁਰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਰਜੀਤ ਸਿੰਘ ਜੀ ਯੂਕੇ ਖੰਡੂਪੁਰ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਦਾ ਭਾਣਜਾ ਸੁੱਖਾ ਧਮਾਈ ਯੂਕੇ ਅੱਜ ਵੱਡਾ ਮਾਣ ਲਾਤਾ ਇਸ ਕੁਸ਼ਤੀ ਦੇ। ਆਹ ਮਾਵਾਂ ਦੇ ਬਲੀ ਪੁੱਤ ਬੱਬਰ ਸ਼ੇਰ ਹੈ ਕਿ ਮੁੜਕੋ ਮੁੜਕੀ ਹੋ ਗਿਆ ਯਾਰੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਆ ਡਰ ਕੇ
ਨਹੀਂ ਭੱਜਦੇ।
ਲਾਓ ਉਧਰ ਸਰਦਾਰ ਸਰਜੀਤ ਸਿੰਘ ਜੀ ਖੰਡੂਪੁਰ।
ਬੇਨਤੀ ਹੈ ਇੰਦਰ ਸਿੰਘ ਹੁਣ ਪਿੱਛੇ ਹਟ ਜਾਓ ਜਰੀ ਕਿ ਪਟਕੇ ਬਾਅਦ ਮਾਰਦਾ ਫਾਈਨਲ ਕੁਸ਼ਤੀ ਹੋਣ ਨੂੰ।
ਯੂਕੇ ਵਾਲੇ ਹੈਲੋ ਹੈਲੋ ਹੈਲੋ। ਭਾਜੀ, ਮਾੜੀ ਜੀ ਗੱਲ ਪੂਰੀ ਹੋਣ ਦਿਆ ਕਰੋ ਪਲੀਜ਼, ਬੇਨਤੀ ਹੈ। ਸਰਦਾਰ ਸਰਜੀਤ ਸਿੰਘ ਜੀ ਖੰਡੂਪੁਰ ਯੂਕੇ ਵਾਲੇ ਕਹਿੰਦੇ ਵੀ ਜੇਕਰ ਸੰਜੇ ਜਿੱਤਦੇ ਤਾਂ ਰੁਪਈਆ 21,000 ਖੇਡ ਪ੍ਰਮੋਟਰ ਸਰਦਾਰ ਸਰਜੀਤ ਸਿੰਘ ਜੀ ਖੰਡੂਪੁਰ ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਇਹ ਨੋਟ ਕਰੋ, ਜੇਕਰ ਸੰਜੇ ਜਿੱਤਦਾ ਹੈ, ਪਰ ਉਹਨਾਂ ਦੇ ਭਾਣਜੇ ਵੱਲੋਂ ਜੱਸੇ ਦੇ ਲਈ ਲੱਗੇ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ ਹੈ। ਨਹੀਂ ਉਹ ਰੀਸਾ ਉਧਰ ਪਰਚੀ ਮੇਰੇ ਕੋਲ ਪੁੱਜੀ ਹੈ, ਗੂੰਗਾ ਪਹਿਲਵਾਨ ਤੇ ਰਾਣਾ ਸੰਧਵਾਂ, ਇਹ ਮੁੰਦੀ ਵਾਲੀ ਕੁਸ਼ਤੀ ਜਿਹੜੀ ਪਰਚੀ ਮੇਰੇ ਕੋਲ ਪੁੱਜੀ ਹੈ।
ਹਾਂਜੀ।
ਇਹ ਨੋਟ ਕਰੋ।
ਪੰਮੇ ਨਿੰਦੇ ਜਿੰਦਰ, ਉਹ ਇੱਕ ਪਟਕਾ ਕੱਢੋ ਜਾਂ ਪੱਗ ਲੈ ਲਓ, ਡੰਡਾ ਦਾ ਘੁਮਾਉਣਾ ਸ਼ੁਰੂ ਕਰੋ ਨਾਲ Jassa Patti ਤੇ ਸੰਜੇ ਦਿੱਲੀ ਨੂੰ ਨਾਲ।
ਹਾਂ, ਇਸ ਕੁਸ਼ਤੀ ਦਾ ਪਟਕਾ ਬੰਨ ਕੇ ਲੈ ਕੇ ਜਾਓ।
ਪਟਕਾ ਸਟੇਜ ਤੇ ਭੇਜ ਦਿਓ ਜੀ।
ਉਧਰ ਸਰਦਾਰ ਸਰਜੀਤ ਸਿੰਘ ਜੀ ਯੂਕੇ ਖੰਡੂਪੁਰ, ਉਹਨਾਂ ਵੱਲੋਂ ਸੰਜੇ ਪਹਿਲਵਾਨ ਜਿੱਤੇ 21,000। ਅੱਜ ਮਾਮੇ ਭਾਣਜੇ ਨੇ ਸੱਟ ਕਰ ਦਿੱਤੇ ਹੈ ਤੇ 11,000 ਰੁਪਈਆ ਕਹਿੰਦੇ ਜੇ Jassa Patti ਜਿੱਤੇ ਤੇ ਸੁੱਖਾ ਧਮਾਈ ਯੂਕੇ ਵੱਲੋਂ ਦਿੱਤਾ ਜਾਣਾ ਹੈ।
ਬਾਈ ਤਾੜੀਆਂ ਦੁਨੀਆ ਲਾ ਦਿਓ,
ਤਾੜੀਆਂ ਖਿੱਚ ਕੇ ਮਾਰ ਦਈਏ ਆਪਾਂ।
ਆਓ ਇੱਕ ਆ ਲਾਈਵ ਵਾਲੇ ਕੈਮਰੇ ਤੋਂ ਮੇਰੇ ਭਰਾ ਘੁੰਮ ਕੇ ਹੋ ਜਿਓ। ਇੱਕ ਪਾਸੇ ਜੱਸਾ ਏ ਪੱਟੀ ਵਾਲਾ, ਪਰ ਦੂਸਰੇ ਪਾਸੇ ਸੰਜੇ ਪਹਿਲਵਾਨ ਦਿੱਲੀ ਦੀ ਧਰਤੀ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ, ਕੌਣ ਜਿੱਤਦਾ ਕੌਣ ਹਾਰਦਾ, ਇਹ ਮਾਲੇ ਜਿਹੜੇ ਚੱਲਦੀ ਹੋਈ ਕੁਸ਼ਤੀ ਨਾਲ ਨੌਜਵਾਨਾਂ ਦਰਮਿਆਨ।
ਲਓ ਜੀ, ਕੁਸ਼ਤੀ ਸਿਰੇ ਦੀ ਹੈ, ਇਸ ਸਮੇਂ ਫੜਿਆ ਹੋਇਆ ਮੋਟਾ ਪੱਟ ਹੈ।
ਵਾਹ ਵੀ ਵਾਹ।
ਇੱਕ ਪਰਚੀ ਪੁੱਜੀ ਹੈ ਮੁੰਦੀ ਵਾਲੀ, ਪਹਿਲਵਾਨ ਹੱਥ ਜੋੜੀ ਕਰੋ ਬਾਈ। ਗੂੰਗਾ ਪਹਿਲਵਾਨ, ਗੂੰਗਾ ਵਿੱਚ ਪੁੱਜੇ ਹੱਥ ਜੋੜੀ ਲਈ, ਤੇ ਰਾਣਾ ਪਹਿਲਵਾਨ ਸੰਧਵਾਂ, ਰਾਣਾ ਪਹਿਲਵਾਨ ਆਓ। ਤੇ ਗੂੰਗਾ ਪਹਿਲਵਾਨ ਕਿੱਥੇ ਦਾ ਵੀ? ਗੂੰਗਾ ਪਹਿਲਵਾਨ, ਗੂੰਗਾ ਪਹਿਲਵਾਨ ਹੱਥ ਜੋੜੀ ਕਰੋ ਆ ਕੇ। ਹਾਂ, ਇਹ ਜਿਹੜੀ ਕਹਿੰਦੇ ਵੀ ਮੁੰਦਰੀ ਵਾਲੀ ਕੁਸ਼ਤੀ ਹੈ, ਨੋਟ ਕਰਿਓ ਪਹਿਲਵਾਨ। ਇਹ ਕਲੀਅਰ ਕਰਦਿਆ ਕਰੋ ਜੀ, ਮੁੰਦੀ ਅਲੱਗ-ਅਲੱਗ ਹੈ ਜਾਂ ਇੱਕ ਮੁੰਦੀ ਹੈ ਦੋਨਾਂ ਨੂੰ, ਇਹ ਵੀ ਮਾੜਾ ਲਿਖ ਦਿਆ ਕਰੋ, ਫਿਰ ਬਾਅਦ ਚ ਚੱਕਰ ਪੈਂਦਾ। ਇਹ ਪਲੀਜ਼ ਕਲੀਅਰ ਕਰ ਦਿਆ ਕਰੋ ਵੀ ਇੱਕ ਮੁੰਦੀ ਦੋਨਾਂ ਨੂੰ ਹੈ ਜਾਂ ਅਲੱਗ-ਅਲੱਗ ਮੁੰਦੀਆਂ ਨੇ।
ਹੈਲੋ ਜੋਸ਼ੀ ਜੀ, ਉਹਦੇ ਬਲਜਿੰਦਰ ਸਿੰਘ ਜੀ ਆਸਟ੍ਰੇਲੀਆ, ਦਲਜਿੰਦਰ ਸਿੰਘ ਜੀ ਇਟਲੀ, ਸੁਪੱਤਰ ਸਾਬਕਾ ਸਰਪੰਚ ਅਮਰੀਕ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਇਸ ਕੁਸ਼ਤੀ ਦੇ ਵਿੱਚ ਜਿੱਤੇਗਾ ਭਲਵਾਨ ਜੱਸੇ ਪੱਟੀ ਤੇ ਸੰਜੇ ਦਿੱਲੀ ਦੇ ਵਿੱਚੋਂ 11,000 ਦਾ ਸਪੈਸ਼ਲ ਇਨਾਮ ਦਿੱਤਾ ਜਾਵੇਗਾ, ਜਿੱਥੇ ਸਾਡੇ ਸਰਦਾਰ ਸਰਜੀਤ ਸਿੰਘ ਜੀ ਖੰਡੂਪੁਰ ਉਹਨਾਂ ਵੱਲੋਂ 21,000 ਰੁਪਏ।
ਹੈਲੋ ਹੈਲੋ,
ਭਾਜੀ ਇੱਕ ਮਿੰਟ, ਮਾਫੀ ਚਾਹਣਾ ਵੀਰੇ ਬਾਈ ਥੋੜਾ ਜਿਹਾ। ਇੱਕ ਅੰਕਲ ਜੀ ਦੱਸ ਦਿਓ, ਇੱਕ ਫੇਰ ਤੁਹਾਡਾ ਰੌਲਾ ਪੈਣਾ, ਮੈਨੂੰ ਪਤਾ ਵੀ ਇਹ ਜਿੱਤਣ ਵਾਲੇ ਨੂੰ ਵੀ ਮੁੰਦੀ ਹੈ, ਹਾਰਨ ਵਾਲੇ ਨੂੰ ਵੀ ਮੁੰਦੀ ਹੈ, ਜਾਂ ਮੁੰਦੀ ਦੋਨਾਂ 'ਚ ਵੰਡੀ ਜਾਣੀ ਹੈ, ਪੈਸੇ ਕੀ ਹਿਸਾਬ ਕਿਤਾਬ ਹੈ? ਆ ਮੁੰਦੀ ਵਾਲੀ ਕੁਸ਼ਤੀ ਪੁੱਜੀ ਹੈ ਜੀ, ਮਾੜਾ ਦੱਸ ਦਿਓ ਮੈਨੂੰ, ਪਹਿਲਾਂ ਤੁਸੀਂ ਦੱਸਿਆ ਸੀਗਾ ਸ਼ਾਇਦ ਪੈਸੇ ਆ ਨਾਲ।
ਦੱਸ ਦਿਓ ਜੀ, ਕਲੀਅਰ ਕਰ ਦਿਓ।
ਹੈਲੋ, ਉਹ ਵੀਰੇ ਜਿਹੜੇ ਲਿਖ ਕੇ ਭੇਜਦੇ ਆ ਯਾਰ, ਇਹ ਕਰ ਦਿਆ ਕਰੋ ਕਲੀਅਰ।
ਸੋ ਚੱਲਦੀ ਹੋਈ ਕੁਸ਼ਤੀ ਨਾਲ ਨੌਜਵਾਨਾਂ ਦਰਮਿਆਨ।
ਇਹ ਨੋਟ ਕਰੋ ਵੀਰੇ, ਮੁੰਦੀ ਦੱਸ ਦਿਓ ਪਲੀਜ਼, ਇਹ ਹਰ ਸਾਲ ਚੱਕਰ ਪੈਂਦਾ ਇਸ ਚੀਜ਼ ਦਾ, ਦੱਸ ਦਿਓ, ਕਿਉਂਕਿ ਮੈਨੂੰ ਪਹਿਲਾਂ ਹੁਣ ਸਰ ਕੁਝ ਹੋਰ ਦੱਸਿਆ ਗਿਆ, ਇਹ ਦੋ ਜਣਿਆਂ ਨੂੰ ਮੁੰਦੀ ਲਿਖੀ ਹੋਈ ਆ ਅਲੱਗ-ਅਲੱਗ।
ਸ਼ਾਨਦਾਰ ਕੁਸ਼ਤੀ Jassa Patti ਤੇ ਸੰਜੇ ਦਿੱਲੀ ਦੇ ਦਰਮਿਆਨ।
ਵਾਹ ਜੀ ਵਾਹ।
ਪੰਮੇ ਆ ਮੁੰਦੀਆਂ ਕਲੀਅਰ ਕਰ ਦੋ, ਇੱਕੋ ਮੁੰਦੀ ਦੇਣੀ ਆਪਾਂ ਕਿ ਦੋ ਦੇਣੀਆਂ? ਇੱਕੋ ਇੱਕੋ ਹੀ।
ਇੱਕ ਮੁੰਦੀ ਹੈ ਜੀ ਜੱਸੀ ਜੀ, ਇੱਕ ਮੁੰਦੀ ਹੈ ਕਿ ਮਿਹਨਤਾਂ ਨਾਲ ਰੱਖਦੇ ਨੇ ਜਿਹੜੇ ਦਲਿਆਰੀਆਂ, ਦੂਰੋਂ ਦਿਸ ਪੈਂਦੀਆਂ ਨੇ ਬੋਡੀਆਂ ਸ਼ਿੰਗਾਰੀਆਂ, ਕੱਲੇ ਕੱਲੇ ਮਸਲੇ ਗਵਾਹੀ ਇਹੀ ਭਰਦੇ, ਮਿਹਨਤਾਂ ਇਹ ਗੱਭਰੂ ਜੀ ਤੋੜ ਕਰਦੇ, ਸ਼ੇਰੇ ਗਹਿਲ ਮਜਾਰੀ ਪੈਂਦੇ ਮਿਹਨਤਾਂ ਨੂੰ ਮੂਰਾ, ਕਿ ਮਿਹਨਤਾਂ ਨਾ ਹੁੰਦੇ ਮੱਲ ਮਸ਼ਹੂਰਾ, ਮਿਹਨਤਾਂ ਨਾ ਹੁੰਦੇ ਮੱਲ ਮਸ਼ਹੂਰ। ਇੱਕ ਪਾਸੇ ਜੱਸਾ ਤੇ ਦੂਜੇ ਪਾਸੇ
ਸੰਜੇ ਦਿੱਲੀ। ਕਿ ਮਿਹਨਤਾਂ ਨਾ ਹੁੰਦੇ ਮੱਲ ਮਸ਼ਹੂਰ ਹੈ। ਸੀਣੀ ਮਾਂ ਦੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ, ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ। ਬਾਜਾਂ ਤੋਂ ਬਾਜ ਜੰਮਦੇ ਨਾ ਕਿ ਬੱਚੇ ਕਾਮਾਂ ਦੇ, ਔਰ ਜਿੰਦ ਸਵਾਰਿਆ ਬੇਖੰਡੂ ਪਰ ਕੁਸ਼ਤੀ ਲੜਦੇ, ਸ਼ੇਰ ਪੁੱਤ ਪੰਜਾਬਣ ਮਾਵਾਂ ਦੇ। ਤਾੜੀ ਮਾਰਦੇ ਕੋਈ ਜੱਸੇ ਪੱਟੀ ਦੇ ਨਾਂ ਤੇ।
ਉਹ ਤਾੜੀ ਖੁੱਲ ਕੇ ਮਾਰਦੀ ਹੈ। ਤਾਂ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਵਿਰਸੇ ਤੋਂ ਮਿਲੀ ਮੱਲੀ ਮੱਲਾਂ ਦੇ ਘਰਾਣੇ ਦਾ, ਲਾਡਲਾ ਏ ਚੇਲਾ ਯਾਰੋ ਪੱਟੀ ਵਾਲੇ ਭਾਨੇ ਦਾ, ਧੌਣ ਉੱਤੇ ਜਦੋਂ ਕਹਿੰਦੇ ਗੋਡਾ ਰੱਖਦਾ, ਤੋੜ ਦਿੰਦਾ ਗੱਭਰੂ ਫਿਰ ਦੁੱਖ ਮਿੱਤਰੋ, ਛਿੰਝਾਂ ਵਿੱਚ ਸਿਰਾ ਕਰਵਾਈ ਜਾਂਦਾ ਏ ਪੱਟੀ ਵਾਲੇ ਛਿੰਦੇ ਦਾ ਪੁੱਤ ਮਿੱਤਰੋ।
ਛਿੰਝਾਂ ਵਿੱਚ ਸਿਰਾ ਕਰਵਾਈ ਜਾਂਦਾ ਏ ਪੱਟੀ ਵਾਲੇ ਛਿੰਦੇ ਦਾ ਪੁੱਤ ਮਿੱਤਰੋ। ਸਿੱਖੀ ਵੀ ਕਾਇਮ ਇਸ ਨੌਜਵਾਨ ਨੇ, ਕਹਿੰਦੇ ਸਿੱਖੀ ਸਰੂਪ ਨੂੰ ਕਾਇਮ ਰੱਖਿਆ ਇਸ ਨੌਜਵਾਨ ਦੀ। ਕਹਿੰਦੇ ਸੱਤ ਸਮੁੰਦਰਾਂ ਦਾ ਪਾਰ ਕੁਸ਼ਤੀ ਹੋਈ, ਉਹਨਾਂ ਨੇ ਤਾੜੀ ਮਾਰਦੇ ਜ਼ੋਰਦਾਰ ਇੱਕ ਵਾਰੀ ਐਨ ਖਤਰਨਾਕ ਮੋੜ ਤੇ ਐਕਸ਼ਨ ਮੋਡ ਦੇ ਵਿੱਚ ਕਿ ਅਜੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ, ਅਜੇ ਤਾਂ ਤੀਰ ਕਮਾਨ ਦੇ ਵਿੱਚ ਹੈ,
ਕੁਝ ਵੀ ਹੋ ਸਕਦਾ ਹੈ।
ਭਾਈ ਲਾਓ ਇਸ ਸਮੇਂ ਜੱਸਾ ਉੱਪਰਲੇ ਪਾਸੇ ਪੱਟੀ ਵਾਲਾ ਔਰ ਨਿਚਲੇ ਪਾਸੇ ਪਹਿਲਵਾਨਾ ਸੰਜੇ ਦਿੱਲੀ ਦੀ ਧਰਤੀ ਦਾ। ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਉਹ ਜਿਵੇਂ ਲਾਈਆਂ ਮਿਹਨਤਾਂ ਉੱਠ ਕੇ ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਉਹ ਯਾਰਾ ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਟ ਪਾਸੇ, ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਰਾਜੇ ਖੇਲੇ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਕਹਿੰਦਾ ਸੂਰਜ ਵੀ ਅੱਗ ਵਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ।
ਇਹ ਵੀਰੇ ਮਾੜੇ ਉੱਠ ਕੇ ਸਾਈਡ ਤੋਂ ਹੋ ਜਾਓ ਲਾਈਵ ਵਾਲੇ ਕੈਮਰੇ ਤੋਂ। ਰੈਫਰੀ ਜੀ ਕੰਮ ਤੁਰਦੇ ਫਿਰਦੇ ਰਿਹਾ ਕਰੋ, ਅੱਜ ਤੁਹਾਡੀ ਡਿਊਟੀ ਜਿਹੜੀ ਸਖਤ ਹੈ, ਤੁਸੀਂ ਬੈਠਣਾ ਨਹੀਂ ਹੈ।
ਵਾਹ ਵੀ ਵਾਹ। ਸੋ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਸੂਰਜ ਵੀ ਅੱਗ ਵਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ, ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ, ਪੋਹ ਬਾਗ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ। ਆ ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ, ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ।
ਵਾਹ ਬਈ ਵਾਹ। ਲਓ ਅਮਿਤ ਪਹਿਲਵਾਨ ਜਲੰਧਰ ਤੇ ਰਫੀ ਪਹਿਲਵਾਨ ਬਲਾਚੌਰ, ਅਗਲੀਆਂ ਕੁਸ਼ਤੀਆਂ ਦੇ ਪਹਿਲਵਾਨ ਤਿਆਰ ਰਹਿਣਗੇ।
ਸ਼ਾਨਦਾਰ ਜਿਹੜੀ
ਸਿਕੰਦਰ ਬਲਾਚੌਰ ਤੇ ਅਭੀ ਪਹਿਲਵਾਨ ਸਿਆਣਾ, ਇਹ ਵੀ ਮੱਲ ਤਿਆਰ ਰਹਿਣਗੇ ਅਗਲੀਆਂ ਕੁਸ਼ਤੀਆਂ ਵਾਲੇ।
ਸ਼ਾਨਦਾਰ ਕੁਸ਼ਤੀ ਲੜੀ ਆਈ ਹੈ, ਤਾੜੀ ਮਾਰ ਦਿਓ ਜੋ ਕੁਸ਼ਤੀ ਦਾ ਸਵਾਦ ਆਇਆ ਹੈ। ਸਿਰੇ ਦੀ ਕੁਸ਼ਤੀ ਜਿਹੜੀ ਖੰਡੂਪੁਰ ਦੀ ਧਰਤੀ ਦੇ ਉੱਤੇ ਹਰ ਸਾਲ ਜਿਹੜਾ ਸਾਲਾਨਾ ਛਿੰਝ ਮੇਲਾ ਸਿਰੇ ਦਾ ਖੇਡਿਆ ਜਾਂਦਾ ਹੈ। ਇੱਥੇ bullet motorcycle.
Hello hello hello, ਇਹ ਨੋਟ ਕਰੋ, ਜਿਹੜੀਆਂ ਇਹ ਮੁੰਦੀ ਵਾਲੀਆਂ ਕੁਸ਼ਤੀਆਂ ਨੇ ਜੀ, ਉੱਪਰ ਵੀ ਸਟੇਜ ਵਾਲੇ ਕੈਸ਼ ਕਮੇਟੀ ਨੋਟ ਕਰੇ, ਜਿੱਤਣ ਵਾਲੇ ਪਹਿਲਵਾਨ ਨੂੰ ਮੁੰਦੀ ਆ ਔਰ ਹਾਰਨ ਵਾਲੇ ਪਹਿਲਵਾਨ ਨੂੰ 11,000 ਰੁਪਏ। ਜਿਹੜੀਆਂ ਮੁੰਦੀ ਵਾਲੀਆਂ ਕੁਸ਼ਤੀਆਂ ਨੇ, ਇਹ ਸਾਰੀਆਂ ਕੁਸ਼ਤੀਆਂ ਇੱਦਾਂ ਹੋਣੀਆਂ, ਇਹ ਨੋਟ ਕਰੋ।
ਨੋਟ ਕੀਤਾ ਜਾਵੇ ਜੀ। ਸ਼ਾਨਦਾਰ ਕੁਸ਼ਤੀ, Jassa Patti ਪੰਜਾਬ ਦਾ ਬੱਬਰ ਸ਼ੇਰ ਤੇ ਸੰਜੇ ਦਿੱਲੀ, ਦਿੱਲੀ ਦਾ ਬੱਬਰ ਸ਼ੇਰ। ਸ਼ਾਨਦਾਰ ਕੁਸ਼ਤੀ ਜਿਹੜੀ ਕਹਿੰਦੇ 2,11,000 ਦੀ ਜਿਹੜੀ ਲੜੀ ਜਾ ਰਹੀ ਹੈ। ਬਲਜਿੰਦਰ ਸਿੰਘ ਜੀ ਆਸਟ੍ਰੇਲੀਆ, ਦਲਜਿੰਦਰ ਸਿੰਘ ਜੀ ਇਟਲੀ।
ਸਾਡੇ ਸਾਬਕਾ ਸਰਪੰਚ ਅਮਰੀਕ ਸਿੰਘ ਜੀ ਖੰਡੂਪੁਰ ਵਾਲੇ ਦੀ ਤਰਫੋਂ ਇਹ ਕੁਸ਼ਤੀ ਸਪਾਂਸਰ ਕੀਤੀ ਗਈ ਹੈ। ਕਹਿੰਦਾ ਜੇ ਨਿਭਾਉਣੀ ਨਹੀਂ ਆਉਂਦੀ ਨਾ ਲਾਇਓ ਕਿਸੇ ਨਾਲ ਯਾਰੀ, ਤਿੰਨੇ ਝੰਡੇ ਕੰਮ ਆਉਂਦੇ ਨੇ, ਚੇ ਲੱਖ ਰੁਪਾ ਅਤੇ ਖਿਡਾਰੀ, ਚੇ ਲੱਖ ਰੁਪਾ ਅਤੇ ਖਿਡਾਰੀ। ਸੋ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ।
ਸ਼ਾਨਦਾਰ ਕੁਸ਼ਤੀ ਕਿ ਜਾਣਾ ਪਿੰਡ ਮੌੜਾਂ ਦਾ ਸੋਲੀ।
ਵਾਹ ਵੀ ਵਾਹ,
ਜਿੱਤ ਗਏ।
ਆਪ ਲਿਖਾ ਲਓ ਭਰਾ, ਮੇਰੇ ਵਾਲੇ ਸਾਈਡ ਤਾਂ ਛੱਡ ਦਿਓ।
ਸਿਰਾ ਕਰਵਾ ਦਿੱਤਾ ਜਿਸ ਨੇ।